ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦਾ ਅੱਜ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਸੋਲਾਂ ਸੌ ਪਚੱਤਰ ਨੂੰ ਨਵੰਬਰ ਮਹੀਨੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਹੁੰਦੀ ਹੈ। ਗੁਰੂ ਸਾਹਿਬ ਜੀ ਦੇ ਜੀਵਨ ਇਤਿਹਾਸ ਦੇ ਵਿੱਚ ਜਦੋਂ ਆਪਾਂ ਇਸ ਦੇ ਪਿਛੋਕੜ ਨੂੰ ਵਿਚਾਰਦੇ ਹਾਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਰੇ ਦਿੱਲੀ ਪਹੁੰਚਦੇ ਹਨ, ਜਿੱਥੇ ਔਰੰਗਜ਼ੇਬ ਦੇ ਹੁਕਮਾਂ ਦੇ ਅਧੀਨ ਉਹਨਾਂ ਨੂੰ ਚਾਂਦਨੀ ਚੌਕ ਦੇ ਵਿੱਚ ਸਿਰ ਧੜ ਤੋਂ ਜੁਦਾ ਕਰਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਵੈਸੇ ਤਾਂ ਗੁਰੂ ਸਾਹਿਬ ਜੀ ਦਾ ਜੀਵਨ ਇਤਿਹਾਸ, ਇਤਿਹਾਸ ਦੀ ਵਿਚਾਰ ਬਹੁਤ ਵੱਡੀ ਹੈ। ਕੁਝ ਨੁਕਤੇ ਆਪਾਂ ਵਿਚਾਰਨ ਦੀ ਕੋਸ਼ਿਸ਼ ਕਰਨੀ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗ੍ਰਿਫਤਾਰੀ, ਔਰ ਕੇਵਲ ਇੱਕ ਗ੍ਰਿਫਤਾਰੀ ਨਹੀਂ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਿੰਨ ਵਾਰ ਗ੍ਰਿਫਤਾਰ ਹੋਏ। ਇਸ ਵਿਚਾਰ ਦੀ ਆਰੰਭਤਾ ਹੁੰਦੀ ਹੈ ਸੋਲਾਂ ਸੌ ਪੈਂਹਠ ਤੋਂ। ਸੋਲਾਂ ਸੌ ਪੈਂਹਠ ਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਹਰਿਆਣੇ ਦੇ ਧਮਤਾਨ ਦੇ ਵਿੱਚ ਆਪਣੇ ਸਿੱਖ ਭਾਈ ਦੱਗੋ ਜੀ ਦੇ ਰਾਹੀਂ ਸਿੱਖੀ ਦਾ ਨਵਾਂ ਕੇਂਦਰ, ਉਸ ਨਵੇਂ ਕੇਂਦਰ ਦਾ ਮੁੱਢ ਬੰਨਿਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਘਰ ਦੇ ਪ੍ਰਚਾਰਕ ਭਾਈ ਦੱਗੋ ਜੀ ਹਰਿਆਣੇ ਦੇ ਇਲਾਕੇ ਦੇ ਵਿੱਚ ਪ੍ਰਚਾਰ ਕਰਦੇ ਸਨ। ਗੁਰੂ ਸਾਹਿਬਾਨ ਨੇ ਆਪਣੇ ਗੁਰਮਤਿ ਦੇ ਸਿਧਾਂਤਾਂ ਦੇ ਅਨੁਸਾਰ ਵੱਖ-ਵੱਖ ਥਾਵਾਂ ਤੇ ਨਵੇਂ ਨਗਰ ਉਸਾਰੇ, ਜਿਵੇਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਤਰਨ ਤਾਰਨ ਸਾਹਿਬ ਨਗਰ ਵਸਾਇਆ, ਇਸੇ ਤਰ੍ਹਾਂ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕੀਰਤਪੁਰ ਸਾਹਿਬ ਨਗਰ ਵਸਾਇਆ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਚੱਕ ਨਾਨਕੀ ਅਨੰਦਪੁਰ ਸਾਹਿਬ ਨਗਰ ਵਸਾਇਆ। ਪਰ ਅਨੰਦਪੁਰ ਸਾਹਿਬ ਵਸਾਉਣ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੋਲਾਂ ਸੌ ਪੈਂਹਠ ਦੇ ਆਰੰਭਕ ਮਹੀਨਿਆਂ ਵਿੱਚ ਹਰਿਆਣੇ ਦੇ ਧਮਤਾਨ ਦੇ ਵਿੱਚ ਮੋੜੀ ਗੱਡੀ।
ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਾ ਜੀ ਦੇ ਪੋਤਰੇ ਦੇ ਹੱਥੋਂ ਗੁਰੂ ਸਾਹਿਬ ਜੀ ਨੇ ਧਮਤਾਨ ਦੇ ਵਿੱਚ ਮੋੜੀ ਗਡਵਾਈ। ਜਦੋਂ ਕੋਈ ਪਿੰਡ ਬੰਨਿਆ ਜਾਂਦਾ, ਨਵਾਂ ਇਲਾਕਾ ਬਣਾਉਣਾ ਹੁੰਦਾ, ਤਾਂ ਉੱਥੇ ਫਿਰ ਮੋੜੀ ਗੱਡੀ ਜਾਂਦੀ ਹੈ। ਗੁਰੂ ਸਾਹਿਬ ਜੀ ਨੇ ਧਮਤਾਨ ਨੂੰ ਕੇਂਦਰ ਚੁਣਿਆ, ਪਰ ਵਕਤ ਆਉਂਦਾ ਸੋਲਾਂ ਸੌ ਪੈਂਹਠ ਦੇ ਵਿੱਚ ਹੀ ਮਈ ਮਹੀਨੇ ਤਕਰੀਬਨ, ਜਦੋਂ ਬਿਲਾਸਪੁਰ ਰਿਆਸਤ ਦੇ ਰਾਜੇ ਦੀਪ ਚੰਦ ਦੀ ਮੌਤ ਹੋ ਗਈ ਤੇ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸੱਦਾ ਭੇਜਿਆ ਰਾਜੇ ਦੀਪ ਚੰਦ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ। ਉਹਨਾਂ ਦੇ ਰਵਾਇਤ ਮੁਤਾਬਕ ਉਹ ਜੋ ਵੀ ਕਿਰਿਆਵਾਂ ਕਰਦੇ ਸਨ, ਇਤਿਹਾਸ ਕਹਿੰਦਾ ਗੁਰੂ ਸਾਹਿਬ ਜੀ ਉਹਦੀ ਤੇਰ੍ਹਵੀਂ ਦੇ ਵਿੱਚ ਸ਼ਾਮਲ ਹੋਣ ਗਏ। ਆਪਾਂ ਆਪਣੇ ਲਫ਼ਜ਼ਾਂ ਵਿੱਚ ਆਖਦੇ ਅੰਤਮ ਅਰਦਾਸ। ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਰਾਜੇ ਦੀਪ ਚੰਦ ਦੀ ਮੌਤ ਤੋਂ ਬਾਅਦ ਰਾਣੀ ਦੇ ਸੱਦੇ ਤੇ ਬਿਲਾਸਪੁਰ ਰਿਆਸਤ ਵਿੱਚ ਗਏ, ਹਿਮਾਚਲ ਦਾ ਸਾਰਾ ਇਹ ਇਲਾਕਾ, ਤਾਂ ਉੱਥੇ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਅਰਜ਼ ਕੀਤੀ ਕਿ ਸਤਿਗੁਰੂ ਜੀ, ਮੇਰੇ ਇਸ ਇਲਾਕੇ ਦੇ ਵਿੱਚ ਤੁਸੀਂ ਰਹੋ, ਇੱਥੇ ਸਿੱਖੀ ਦਾ ਨਵਾਂ ਕੇਂਦਰ ਉਸਾਰੋ, ਮੇਰੀ ਰਿਆਸਤ ਦੇ ਨੇੜੇ ਕੋਈ ਵੀ ਤੁਹਾਡਾ ਕੇਂਦਰ ਨਹੀਂ ਹੈ। ਕਿਉਂਕਿ ਇਹ ਪਹਾੜੀ ਰਾਜੇ ਸਭ ਜਾਣਦੇ ਸਨ ਕਿ ਗੁਰੂ ਸਾਹਿਬ ਜੀ ਦੀ ਅਜ਼ਮਤ, ਗੁਰੂ ਨਾਨਕ ਜੀ ਦੇ ਦਰ ਘਰ ਦੀਆਂ ਬਰਕਤਾਂ ਕੈਸੀਆਂ ਨੇ। ਜੇ ਗੁਰੂ ਸਾਹਿਬ ਜੀ ਕੋਈ ਟਿਕਾਣਾ ਸਾਡੇ ਪਹਾੜੀ ਇਲਾਕਿਆਂ ਦੇ ਵਿੱਚ ਬਣਾਉਣਗੇ ਤੇ ਸਾਡੀ ਰਿਆਸਤ ਨੂੰ ਸੁਰੱਖਿਆ ਵੀ ਹੋਵੇਗੀ ਮੁਗਲਾਂ ਤੋਂ, ਜ਼ਾਲਮਾਂ ਤੋਂ, ਤੇ ਉਂਝ ਵੀ ਰੌਣਕਾਂ ਵਧਣਗੀਆਂ। ਫਿਰ ਰਾਣੀ ਚੰਪਾ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਫੈਸਲਾ ਲਿਆ ਕਿ ਪਹਾੜ ਦੇ ਨੇੜੇ ਕੋਈ ਸਿੱਖੀ ਦਾ ਕੇਂਦਰ ਨਹੀਂ ਬਣਿਆ, ਮੈਦਾਨੀ ਇਲਾਕਿਆਂ ਵਿੱਚ ਬਹੁਤ ਸਾਰੇ ਗੁਰੂ ਘਰ ਬਣ ਗਏ ਤੇ ਸੁਰੱਖਿਆ ਦੇ ਪੱਖ ਤੋਂ ਆਉਣ ਵਾਲੇ ਸਮੇਂ ਲਈ ਵੀ ਸਿੱਖਾਂ ਲਈ ਇਹ ਠੀਕ ਹੋਵੇਗਾ। ਤੇ ਇਸ ਰਿਆਸਤ ਦੇ ਵਿੱਚ ਫਿਰ ਗੁਰੂ ਸਾਹਿਬ ਜੀ ਨੇ ਨਵਾਂ ਕੇਂਦਰ ਬਣਾਉਣ ਦਾ ਫੈਸਲਾ ਲਿਆ। ਬਿਲਾਸਪੁਰ ਰਿਆਸਤ ਦੀ ਰਾਣੀ ਚੰਪਾ ਨੇ ਗੁਰੂ ਸਾਹਿਬ ਜੀ ਨੂੰ ਆਖਿਆ, ਬੇਨਤੀ ਕੀਤੀ ਕਿ ਉਹ ਕੋਈ ਵੀ ਇਲਾਕਾ ਜੋ ਪਸੰਦ ਹੈ ਉਹ ਚੁਣ ਲੈਣ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਹਥੌਤ ਵਾਲਾ ਇਲਾਕਾ ਚੁਣਿਆ। ਮੀਆਂਪੁਰ, ਲੋਧੀਪੁਰ, ਸਹੋਟਾ, ਇਹ ਜਿਹੜੇ ਪਿੰਡ ਸਨ ਜਿੱਥੇ ਹਥੌਤ ਇਲਾਕਾ ਕਿਹਾ ਜਾਂਦਾ, ਹਾਥੀ ਕਹਿੰਦੇ ਉੱਥੇ ਹਾਥੀਆਂ ਦੇ ਝੁੰਡ ਘੁੰਮਦੇ ਸਨ ਪਹਿਲੇ ਸਮਿਆਂ ਵਿੱਚ, ਜਿੱਥੇ ਮਾਖੋਵਾਲ ਵੀ ਨਾਮ ਵਰਤਿਆ ਜਾਂਦਾ ਹੈ। ਇਹ ਇਲਾਕਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਚੁਣਿਆ ਤੇ ਇਸ ਥਾਂ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮੋੜੀ ਗੱਡੀ। ਰਾਣੀ ਚੰਪਾ ਦੇ ਕਹਿਣ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸ ਬਿਲਾਸਪੁਰ ਰਿਆਸਤ ਦੇ ਵਿੱਚ ਨਵਾਂ ਨਗਰ ਉਸਾਰਦੇ ਨੇ, ਆਰੰਭਤਾ ਇਹਦੀ ਕਰਦੇ ਹਨ, ਨੀਂਹ ਰੱਖਦੇ ਨੇ ਸੋਲਾਂ ਸੌ ਪੈਂਹਠ ਨੂੰ। ਸੋਲਾਂ ਸੌ ਪੈਂਹਠ ਨੂੰ ਨੀਂਹ ਰੱਖੀ ਤੇ ਨਾਮ ਰੱਖਿਆ ਆਪਣੀ ਮਾਤਾ ਜੀ ਦੇ ਨਾਮ ਤੇ ਚੱਕ ਨਾਨਕੀ। ਚੱਕ ਨਾਨਕੀ ਨਾਮ ਰੱਖਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਇਲਾਕੇ ਦਾ, ਜੋ ਬਾਅਦ ਵਿੱਚ ਅਨੰਦਪੁਰ ਸਾਹਿਬ ਕਹਾਇਆ। ਹੁਣ ਅਨੰਦਪੁਰ ਸਾਹਿਬ ਇਸ ਦਾ ਬਣਨ ਦਾ ਇੱਕ ਵੱਡਾ ਇਤਿਹਾਸ ਹੈ, ਲੰਮਾ ਸਫ਼ਰ ਹੈ, ਬਹੁਤਾ ਸਮਾਂ ਨਹੀਂ ਤੇ ਆਪਾਂ ਕੇਵਲ ਵਿਚਾਰ ਇਸੇ ਨੁਕਤੇ ਦੀ ਕਰਾਂਗੇ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੋਲਾਂ ਸੌ ਪੈਂਹਠ ਨੂੰ ਇਸ ਚੱਕ ਨਾਨਕੀ ਦੀ ਭਾਵ ਅਨੰਦਪੁਰ ਸਾਹਿਬ ਦੀ ਨੀਂਹ ਰੱਖਦੇ ਨੇ ਤੇ ਧਮਤਾਨ ਵਾਪਸ ਪਰਤ ਜਾਂਦੇ ਹਨ। ਹੁਣ ਧਮਤਾਨ ਦੇ ਵਿੱਚ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਮ ਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬੜਾ ਹੀ ਧਾਰਮਿਕ ਅਸਥਾਨ ਹੈ, ਬੜੀ ਉਹਦੀ ਮਹਾਨਤਾ ਹੈ, ਸਿੱਖ ਸੰਗਤਾਂ ਜਾਂਦੀਆਂ। ਤੇ ਉਸ ਧਮਤਾਨ ਦੇ ਵਿੱਚ ਰਹਿੰਦਿਆਂ ਹੋਇਆਂ ਭਾਈ ਦੱਗੋ ਦੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਿਕਾਰ ਖੇਡਣ ਗਏ ਤਾਂ ਉਸ ਸਮੇਂ ਜੋ ਫੌਜਦਾਰ ਆਲਮ ਖਾਨ ਸੀ ਉਹਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਧਮਤਾਨ ਦੇ ਵਿੱਚ ਗ੍ਰਿਫਤਾਰ ਕਰ ਲਿਆ। ਇਹ ਪਹਿਲੀ ਗ੍ਰਿਫਤਾਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੋਲਾਂ ਸੌ ਪੈਂਹਠ ਨੂੰ ਹੁੰਦੀ ਹੈ, ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗ੍ਰਿਫਤਾਰ ਕੀਤੇ ਗਏ ਆਲਮ ਖਾਨ ਰੋਹੇਲੇ ਦੇ ਵੱਲੋਂ ਧਮਤਾਨ ਦੇ ਇਲਾਕੇ ਦੇ ਵਿੱਚ, ਤੇ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਔਰੰਗਜ਼ੇਬ ਦੇ ਸਨਮੁਖ ਪੇਸ਼ ਕੀਤਾ ਗਿਆ, ਕਿਉਂਕਿ ਮੁਗਲ ਸਲਤਨਤ ਦੇ ਵਿੱਚ ਇਹ ਹੁਕਮ ਹੈ ਔਰੰਗਜ਼ੇਬ ਦਾ ਕਿ ਸਾਡੇ ਹੁੰਦਿਆਂ ਹੋਇਆਂ ਜੋ ਸਾਡੇ ਫੌਜਦਾਰ ਨੇ, ਸਾਡੇ ਸਿਪਾਹੀ ਨੇ ਜਾਂ ਸਾਡੇ ਅਧਿਕਾਰ ਖੇਤਰ ਵਿੱਚ ਆਉਣ ਵਾਲੇ ਲੋਕ ਨੇ, ਜਿਵੇਂ ਇਸਲਾਮ ਮਤ ਨੂੰ ਮੰਨਣ ਵਾਲੇ, ਉਹੀ ਕੇਵਲ ਹਥਿਆਰ ਰੱਖ ਸਕਦੇ ਨੇ, ਉਹੀ ਘੋੜਸਵਾਰੀ ਕਰ ਸਕਦੇ, ਸ਼ਿਕਾਰ ਖੇਡਣਾ ਉਹਨਾਂ ਨੂੰ ਹੀ ਸ਼ੋਭਦਾ, ਕੋਈ ਹੋਰ ਸਾਡੇ ਨਿਯਮ ਦੀ ਉਲੰਘਣਾ ਨਾ ਕਰੇ। ਇਹ ਦੋਸ਼ ਲਾਇਆ ਗਿਆ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੁਸੀਂ ਸ਼ਸਤਰਧਾਰੀ ਹੋ, ਸ਼ਸਤਰ ਕਿਉਂ ਰੱਖਦੇ ਹੋ, ਘੋੜੇ ਦੀ ਸਵਾਰੀ ਕਿਉਂ ਕਰਦੇ ਹੋ, ਇਹ ਬਾਦਸ਼ਾਹ ਦੇ ਨਿਯਮ ਦੀ ਹੁਕਮ ਦੀ ਉਲੰਘਣਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਰਾਜਾ ਮਿਰਜ਼ਾ ਜੈ ਸਿੰਘ ਦੇ ਪੁੱਤਰ ਕੰਵਰ ਰਾਮ ਸਿੰਘ ਦੇ ਹਵਾਲੇ ਕੀਤਾ ਗਿਆ, ਉਹਦੀ ਮਿਸਲ ਦੇ ਵਿੱਚ ਭੇਜਿਆ ਗਿਆ ਦਿੱਲੀ। ਜੋ ਗੁਰਦੁਆਰਾ ਬੰਗਲਾ ਸਾਹਿਬ ਹੈ ਦਿੱਲੀ, ਉਹ ਰਾਜਾ ਮਿਰਜ਼ਾ ਜੈ ਸਿੰਘ ਦਾ ਬੰਗਲਾ ਸੀ ਜਿੱਥੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਠਹਿਰੇ।
ਤੇ ਉਹੀ ਗੁਰਦੁਆਰਾ ਬੰਗਲਾ ਸਾਹਿਬ ਦਾ ਰੂਪ ਲੈ ਗਿਆ। ਸਿੱਖਾਂ ਨੇ ਸੋ ਥਾਨ ਸੁਹਾਵਾ ਰਾਮ ਰਾਜੇ ਦੇ ਅਨੁਸਾਰ ਉਸ ਸਥਾਨ ਨੂੰ ਗੁਰਧਾਮ ਦਾ ਰੂਪ ਦਿੱਤਾ। ਹੁਣ ਉਹ ਮਿਰਜ਼ਾ ਰਾਜਾ ਜੈ ਸਿੰਘ ਦਾ ਪੁੱਤਰ ਸੀ ਕੰਵਰ ਰਾਮ ਸਿੰਘ, ਉਹਦੀ ਮਿਸਲ ਦੇ ਵਿੱਚ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਭੇਜ ਦਿੱਤਾ। ਨਾਲ ਭਾਈ ਦੱਗੋ ਵੀ ਗ੍ਰਿਫਤਾਰ ਹੋਏ, ਹੋਰ ਵੀ ਸਿੱਖ। ਤੇ ਇਤਿਹਾਸ ਕਹਿੰਦਾ ਉਦੋਂ ਵੀ ਹੁਕਮ ਲਾ ਦਿੱਤਾ ਕਿ ਇਹ ਜੇ ਈਨ ਮੰਨ ਲੈਣ ਤਾਂ ਫਿਰ ਠੀਕ ਹੈ, ਨਹੀਂ ਤੇ ਫਤਵਾ ਦੇ ਕੇ ਤੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਏ, ਭਾਵ ਉਹਦੇ ਲਫ਼ਜ਼ਾਂ 'ਚ ਕਹੀਏ ਔਰੰਗਜ਼ੇਬ ਦੇ ਤੇ ਕਤਲ ਕਰ ਦਿੱਤਾ ਜਾਏ। ਹੁਣ ਜਦੋਂ ਕੰਵਰ ਰਾਮ ਸਿੰਘ ਦੀ ਰਿਆਸਤ ਦੇ ਵਿੱਚ ਉਹਦੀ ਮਿਸਲ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪਹੁੰਚੇ ਤੇ ਉਹਦਾ ਪਿਤਾ ਮਿਰਜ਼ਾ ਰਾਜਾ ਜੈ ਸਿੰਘ ਤੇ ਰਾਣੀ ਪੁਸ਼ਪਾ ਦੋਵੇਂ ਹੀ ਗੁਰੂ ਸਾਹਿਬ ਜੀ ਦੇ ਸ਼ਰਧਾਲੂ ਸਨ। ਮਾਂ ਪੁਸ਼ਪਾ ਰਾਣੀ ਨੇ ਕਿਹਾ ਆਪਣੇ ਪੁੱਤਰ ਨੂੰ ਕਿ ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਰਸਾਏ ਹੋਏ, ਉਹਨਾਂ ਦੀ ਗੱਦੀ ਤੇ ਬੈਠੇ ਹੋਏ ਨੌਵੇਂ ਗੁਰੂ ਨੇ, ਤੇ ਐਸਾ ਕਰਨਾ ਸਾਨੂੰ ਸ਼ੋਭਦਾ ਨਹੀਂ, ਇਹਨਾਂ ਦਾ ਕੋਈ ਦੋਸ਼ ਨਹੀਂ ਹੈ। ਤੇ ਔਰੰਗਜ਼ੇਬ ਦੀਆਂ ਨੀਤੀਆਂ ਤੋਂ ਵੀ ਉਹ ਜਾਣੂ ਸਨ, ਇਸ ਲਈ ਕੰਵਰ ਰਾਜਾ ਰਾਮ ਸਿੰਘ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਰਿਹਾ ਕਰ ਦਿੱਤਾ। ਹੁਣ ਔਰੰਗਜ਼ੇਬ ਨੇ ਕੰਵਰ ਰਾਮ ਸਿੰਘ ਦੇ ਉੱਤੇ ਦੋਸ਼ ਲਾਇਆ ਕਿ ਇੱਕ ਤਾਂ ਸ਼ਿਵਾਜੀ ਮਰਹੱਟਾ ਜੋ ਮੇਰੀ ਗ੍ਰਿਫਤਾਰੀ ਦੇ ਵਿੱਚੋਂ ਦੌੜ ਗਿਆ, ਤੇ ਦੂਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਇਹਨਾਂ ਦੋਵਾਂ ਦੀ ਰਿਹਾਈ ਉਸਨੇ ਕਿਹਾ ਕੰਵਰ ਰਾਮ ਸਿੰਘ ਨੇ ਕਰਵਾਈ ਹੈ, ਇਸ ਲਈ ਇਹਦੇ ਤੇ ਦੋਸ਼ ਹੈ ਤੇ ਇਹਨੂੰ ਸਜ਼ਾ ਦਿੱਤੀ ਜਾਏ। ਸਜ਼ਾ ਔਰੰਗਜ਼ੇਬ ਵੱਲੋਂ ਜੋ ਸੁਣਾਈ ਗਈ ਮਿਰਜ਼ਾ ਰਾਜਾ ਜੈ ਸਿੰਘ ਦੇ ਪੁੱਤਰ ਰਾਮ ਸਿੰਘ ਨੂੰ, ਉਹ ਇਹ ਹੈ ਕਿ ਉਹ ਅਸਾਮ ਦੀ ਮੁਹਿੰਮ ਤੇ ਜਾਏ। ਅਸਾਮ ਦੀ ਮੁਹਿੰਮ ਤੇ ਜਦੋਂ ਕੋਈ ਜਾਂਦਾ ਹੈ ਤੇ ਉਹਦਾ ਸਿੱਧਾ ਜਿਹਾ ਮਤਲਬ ਸੀ ਕਿ ਮੁਗਲਾਂ ਦਾ ਅਸਾਮ ਤੇ ਕਦੇ ਕਬਜ਼ਾ ਨਹੀਂ ਹੋਇਆ। ਰਾਜਾ ਚੱਕਰਧਵਜ ਤੇ ਅਹੋਮੀ ਕਬੀਲੇ ਇੰਨੇ ਵੱਡੇ ਲੜਾਕੇ ਸਨ ਕਿ ਮੁਗਲ ਫੌਜਾਂ ਉਹਨਾਂ ਨੂੰ ਜਿੱਤ ਨਹੀਂ ਸਨ ਸਕੀਆਂ। ਤੇ ਹੁਣ ਔਰੰਗਜ਼ੇਬ ਇਹ ਚਾਹੁੰਦਾ ਹੈ ਕਿ ਜੇ ਕੰਵਰ ਰਾਮ ਸਿੰਘ ਅਸਾਮ ਦੇ ਵਿੱਚ ਜਾਏ, ਜੇ ਤੇ ਜਿੱਤ ਹੋ ਗਈ ਤਾਂ ਵੀ ਮੇਰਾ ਫਾਇਦਾ ਹੈ, ਤੇ ਜੇ ਇਹ ਨਾ ਵੀ ਜਿੱਤਿਆ ਤੇ ਉੱਥੇ ਹੀ ਇਹਦੀ ਮੌਤ ਹੋ ਜਾਵੇਗੀ। ਇੱਕ ਤਰ੍ਹਾਂ ਦੀ ਇਹ ਸਜ਼ਾ ਹੀ ਸੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੋਲਾਂ ਸੌ ਪੈਂਹਠ ਨੂੰ ਗ੍ਰਿਫਤਾਰੀ ਹੋਈ। ਸੋਲਾਂ ਸੌ ਪੈਂਹਠ ਨੂੰ ਹੀ ਗੁਰੂ ਸਾਹਿਬ ਜੀ ਨੇ ਧਮਤਾਨ ਕੇਂਦਰ ਬਣਾਇਆ ਤੇ ਇਸ ਤੋਂ ਬਾਅਦ ਸੋਲਾਂ ਸੌ ਪੈਂਹਠ ਨੂੰ ਹੀ ਬਿਲਾਸਪੁਰ ਰਿਆਸਤ ਦੀ ਰਾਣੀ ਚੰਪਾ ਦੇ ਬੇਨਤੀ ਕਰਨ ਤੇ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੀ ਨੀਂਹ ਰੱਖੀ, ਨਾਮ ਚੱਕ ਨਾਨਕੀ ਹੋ ਗਿਆ। ਤੇ ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਧਮਤਾਨ ਤੋਂ ਗ੍ਰਿਫਤਾਰ ਹੋ ਜਾਂਦੇ ਨੇ। ਦਿੱਲੀ ਪਹੁੰਚਦੇ, ਉੱਥੋਂ ਰਿਹਾਈ ਹੋਈ ਤਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਫਿਰ ਦਿੱਲੀ ਤੋਂ ਪੂਰਬ ਦਾ ਸਫ਼ਰ ਆਰੰਭ ਕਰਦੇ ਹਨ। ਪੂਰਬ ਦੀ ਯਾਤਰਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਦੂਜੀ ਵਾਰ ਸ਼ੁਰੂ ਕੀਤੀ ਹੈ। ਪਹਿਲੀ ਯਾਤਰਾ ਸੋਲਾਂ ਸੌ ਛਪੰਜਾ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਰੰਭ ਕੀਤੀ ਸੀ ਪੰਜਾਬ ਤੋਂ ਗੁਰੂ ਸਾਹਿਬ ਜੀ ਦੇ ਹੁਕਮਾਂ ਅਨੁਸਾਰ। ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪਹਿਲੀ ਯਾਤਰਾ ਤੇ ਗਏ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਹੁੰਦਿਆਂ ਹੋਇਆਂ ਸੋਲਾਂ ਸੌ ਛਪੰਜਾ ਨੂੰ ਤੇ ਵਾਪਸ ਆ ਗਏ। ਉਸ ਤੋਂ ਬਾਅਦ ਹੁਣ ਦੂਜੀ ਵਾਰ ਪੂਰਬ ਦੀ ਯਾਤਰਾ ਨੂੰ ਚੱਲੇ ਹਨ ਸੋਲਾਂ ਸੌ ਪੈਂਹਠ ਨੂੰ, ਜਦੋਂ ਗ੍ਰਿਫਤਾਰੀ ਤੋਂ ਬਾਅਦ ਰਿਹਾਈ ਹੋ ਗਈ। ਤੇ ਇਹ ਗ੍ਰਿਫਤਾਰੀ ਜੋ ਨਵੰਬਰ ਸੋਲਾਂ ਸੌ ਪੈਂਹਠ ਵਿੱਚ ਹੋਈ ਸੀ ਤੇ ਜਨਵਰੀ ਸੋਲਾਂ ਸੌ ਛਿਆਹਠ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਫਿਰ ਪੂਰਬ ਦੇ ਦੂਜੇ ਦੌਰੇ ਤੇ ਨਿਕਲੇ। ਇਹ ਯਾਤਰਾ ਜਿਹੜੀ ਹੈ ਪ੍ਰਯਾਗ, ਅਯੋਧਿਆ, ਪਟਨਾ ਸਾਹਿਬ ਦੀ ਧਰਤੀ ਵੱਲ। ਇਸ ਤੋਂ ਪਾਤਸ਼ਾਹ ਜੀ ਅਗਲੇ ਪਾਸੇ ਅਸਾਮ, ਤ੍ਰਿਪੁਰਾ, ਬੰਗਲਾਦੇਸ਼ ਦੀ ਰਾਜਧਾਨੀ ਢਾਕਾ, ਬੰਗਾਲ ਆਦਿਕ ਇਲਾਕਿਆਂ ਦੇ ਵੱਲ ਜਾਂਦੇ ਹਨ। ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤ੍ਰਿਪੁਰਾ ਦੇ ਵਿੱਚ, ਅਸਾਮ ਦੇ ਵਿੱਚ ਪਹੁੰਚੇ ਤੇ ਇਧਰੋਂ ਕੰਵਰ ਰਾਮ ਸਿੰਘ ਵੀ ਮੁਹਿੰਮ ਤੇ ਗਿਆ, ਔਰੰਗਜ਼ੇਬ ਦਾ ਭੇਜਿਆ ਹੋਇਆ। ਰਾਣੀ ਪੁਸ਼ਪਾ ਨੇ ਆਪਣੇ ਪੁੱਤਰ ਨੂੰ ਸਮਝਾਇਆ ਕਿ ਉੱਥੇ ਜਾਣਾ ਸਪਸ਼ਟ ਹੈ ਕਿ ਮੌਤ ਹੈ, ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉੱਥੇ ਹੀ ਨੇ, ਇਸ ਲਈ ਉਹ ਤੇਰੀ ਸਹਾਇਤਾ ਕਰਨਗੇ, ਉਹਨਾਂ ਦੀ ਸ਼ਰਨ ਦੇ ਵਿੱਚ ਤੂੰ ਚਲਿਆ ਜਾਈਂ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕੰਵਰ ਰਾਮ ਸਿੰਘ ਮਿਲਿਆ ਕਿ ਸਤਿਗੁਰੂ ਜੀ, ਮੈਂ ਫੌਜ ਲੈ ਕੇ ਆਇਆ, ਔਰੰਗਜ਼ੇਬ ਦੇ ਵੱਲੋਂ ਮੈਨੂੰ ਭੇਜਿਆ ਗਿਆ, ਇਹ ਇੱਕ ਤਰ੍ਹਾਂ ਦੀ ਮੇਰੀ ਸਜ਼ਾ ਹੀ ਹੈ, ਇਥੋਂ ਕੋਈ ਵਾਪਸ ਬਚ ਕੇ ਨਹੀਂ ਗਿਆ, ਤੇ ਤੁਸੀਂ ਹੁਣ ਮੇਰੀ ਸਹਾਇਤਾ ਕਰੋ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਅਸਾਮ ਦੇ ਰਾਜੇ ਚੱਕਰ ਧਵਜ ਦੇ ਨਾਲ ਕੰਵਰ ਰਾਮ ਸਿੰਘ ਦੀ ਸੁਲਾਹ ਕਰਵਾ ਦਿੱਤੀ, ਸੰਧੀ ਕਰਵਾਈ। ਜਿੱਥੇ ਇਹ ਸੁਲਾਹ ਹੋਈ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲਾਂ ਹੀ ਚਰਨ ਪਾਏ ਸਨ, ਜਿਹਨੂੰ ਢੁਬਰੀ ਕਿਹਾ ਜਾਂਦਾ ਹੈ। ਢੁਬਰੀ ਨੂੰ ਹੀ ਧੋਬੜੀ ਸਾਹਿਬ ਗੁਰਦੁਆਰਾ ਕਿਹਾ ਜਾਂਦਾ ਹੈ। ਉੱਥੇ ਫੌਜ ਨੇ ਢਾਲਾਂ ਦੇ ਨਾਲ ਮਿੱਟੀ ਲਿਆ ਕੇ ਵੱਡੀ ਥੇਹ ਬਣਾਈ ਗੁਰੂ ਸਾਹਿਬ ਜੀ ਦੀ ਯਾਦ ਦੇ ਵਿੱਚ, ਅਤੇ ਦੋਵਾਂ ਪਾਸੇ ਦੀਆਂ ਫੌਜਾਂ ਨੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਕਿ ਸਾਡੀ ਜੰਗ ਹੋਣ ਤੋਂ ਬਚ ਗਈ ਤੇ ਅਸੀਂ ਲੰਮੇ ਸਮੇਂ ਤੋਂ ਲੜਦੇ ਆ ਰਹੇ ਸਾਂ, ਸਾਡੀ ਸੁਲ੍ਹਾ ਹੋ ਗਈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਇਹਨਾਂ ਇਲਾਕਿਆਂ 'ਚ ਵਿਚਰਦੇ ਨੇ ਤੇ ਇਹ ਸੋਲਾਂ ਸੌ ਛਿਆਹਠ ਤੋਂ ਬਾਅਦ ਸਤਾਹਠ ਦਾ ਵਕਤ ਆ ਜਾਂਦਾ ਹੈ। ਸੋਲਾਂ ਸੌ ਸਤਾਹਠ ਤੋਂ ਬਾਅਦ ਹੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇੱਥੇ ਦੇ ਰਾਜੇ ਨੂੰ ਮਿਲਦੇ ਨੇ ਜੋ ਤ੍ਰਿਪੁਰਾ ਦਾ ਰਾਜਾ ਹੈ, ਰਾਮ ਰਾਏ। ਰਾਮ ਰਾਏ ਤ੍ਰਿਪੁਰਾ ਦਾ ਰਾਜਾ ਸੀ ਤੇ ਉਹਦੇ ਘਰ ਕੋਈ ਔਲਾਦ ਨਹੀਂ ਸੀ, ਤੇ ਰਾਮ ਰਾਏ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ। ਤੇ ਇਤਿਹਾਸ ਇਹ ਵੱਡਾ ਹੈ, ਸੰਖੇਪ ਵਿੱਚ ਜੇ ਆਪਾਂ ਵਿਚਾਰੀਏ ਤੇ ਰਾਮ ਰਾਏ ਦੇ ਘਰ ਫਿਰ ਪੁੱਤਰ ਪੈਦਾ ਹੋਇਆ, ਉਹਦਾ ਨਾਮ ਉਹਨਾਂ ਰੱਖਿਆ ਰਤਨ ਰਾਏ।
ਰਤਨ ਰਾਏ ਵੱਡਾ ਹੋਇਆ ਤੇ ਇਹ ਵੱਡਾ ਹੋ ਕੇ ਜਦੋਂ ਆਪਣੀ ਮਾਂ ਨੂੰ ਪੁੱਛਦਾ ਤੇ ਸਾਰਾ ਇਹਨੂੰ ਇਤਿਹਾਸ ਸੁਣਾਇਆ ਜਾਂਦਾ ਹੈ, ਤਾਂ ਫਿਰ ਇਹ ਰਤਨ ਰਾਏ ਹੀ ਦਸਵੇਂ ਪਾਤਸ਼ਾਹ ਜੀ ਦੇ ਕੋਲ ਆਉਂਦਾ ਹੈ ਅਨੰਦਪੁਰ ਸਾਹਿਬ, ਜਿਹਨੇ ਪ੍ਰਸਾਦੀ ਹਾਥੀ, ਪੰਜ ਕਲਾ ਸ਼ਸਤਰ, ਹੋਰ ਬੜੀਆਂ ਭੇਟਾਵਾਂ ਗੁਰੂ ਸਾਹਿਬ ਜੀ ਨੂੰ ਅਰਪਣ ਕੀਤੀਆਂ। ਤੇ ਇਹ ਤ੍ਰਿਪੁਰਾ ਦਾ ਜਿਹੜਾ ਰਾਜਾ ਹੈ ਰਾਮ ਸਿੰਘ, ਇੱਥੇ ਗੁਰੂ ਸਾਹਿਬ ਜੀ ਰਹੇ। ਇਸ ਤੋਂ ਬਾਅਦ ਸੋਲਾਂ ਸੌ ਸੱਤਰ ਦੇ ਨੇੜੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਪਰਿਵਾਰ ਦੇ ਨਾਲ ਫੈਸਲਾ ਕਰਦੇ ਹਨ ਪਟਨਾ ਸਾਹਿਬ ਤੋਂ ਵਾਪਸ ਪੰਜਾਬ ਆਉਣ ਦਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਹੋਰ ਸਿੱਖ ਪਟਨਾ ਸਾਹਿਬ ਦੀ ਧਰਤੀ ਤੋਂ ਚੱਲਦੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪ ਇਹਨਾਂ ਇਲਾਕਿਆਂ ਦੇ ਵਿੱਚ ਹੀ ਪ੍ਰਚਾਰ ਕਰਨ ਨਿਕਲੇ। ਜਦੋਂ ਗੋਬਿੰਦ ਰਾਏ ਜੀ ਮਾਤਾ ਗੁਜਰੀ ਜੀ ਦੇ ਨਾਲ ਅਯੋਧਿਆ, ਅਯੋਧਿਆ ਤੋਂ ਬਾਅਦ ਲਖਨਊ, ਉਸ ਤੋਂ ਬਾਅਦ ਨਾਨਕ ਮੱਤਾ ਸਾਹਿਬ ਤੇ ਉਸ ਤੋਂ ਬਾਅਦ ਹੁੰਦੇ ਹੋਏ ਅੰਬਾਲੇ ਪਹੁੰਚੇ ਆਪਣੇ ਨਾਨਕਿਆਂ ਦੇ ਘਰ ਲਖਨੌਰ, ਤੇ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਾਤਾ ਗੁਜਰੀ ਜੀ ਦੇ ਨਾਲ ਲਖਨੌਰ ਟਿਕਦੇ ਨੇ। ਹੁਣ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਸੋਲਾਂ ਸੌ ਸੱਤਰ ਇਕਹੱਤਰ ਦੇ ਨੇੜੇ ਵਾਪਸ ਪ੍ਰਚਾਰ ਕਰਦੇ ਹੋਏ ਆਪਣੇ ਪਰਿਵਾਰ ਨੂੰ ਤੇ ਪਟਨੇ ਤੋਂ ਭੇਜ ਦਿੰਦੇ ਲਖਨੌਰ ਅੰਬਾਲੇ, ਤੇ ਆਪ ਉਹ ਪੰਜਾਬ ਦੇ ਇਲਾਕਿਆਂ ਦੇ ਵੱਲ ਆਉਣ ਦੀ ਬਜਾਏ ਵੱਖ-ਵੱਖ ਥਾਵਾਂ ਤੋਂ ਪ੍ਰਚਾਰ ਕਰਦੇ ਹੋਏ ਦਿੱਲੀ ਜਦੋਂ ਪਹੁੰਚੇ ਤੇ ਉੱਥੇ ਦੂਜੀ ਵਾਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਕੀਤੀ ਗਈ ਦਿੱਲੀ ਦੇ ਫੌਜਦਾਰ ਦੇ ਵੱਲੋਂ। ਦਿੱਲੀ ਦੇ ਫੌਜਦਾਰ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕੀਤਾ। ਕਾਰਨ ਜਿਹੜੇ ਉਸ ਦੇ ਮੁੱਢ ਵਿੱਚ ਇਹੀ ਨੇ ਕਿ ਇਹ ਮੁਗਲ ਹਕੂਮਤ ਇਸ ਲੰਮੇ ਸਮੇਂ ਤੋਂ ਇਸ ਗੱਲ ਨੂੰ ਵਿਚਾਰਦੀ ਰਹੀ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਲੋਕਾਂ ਨੂੰ ਜਥੇਬੰਦ ਕਰਦੇ ਨੇ, ਪ੍ਰਚਾਰ ਪ੍ਰਸਾਰ ਕਰਕੇ ਸਾਡੇ ਜਿਹੜੇ ਨਾਮ ਦਾ ਡਰ ਹੈ ਉਹਨੂੰ ਲੋਕਾਂ ਦੇ ਵਿੱਚੋਂ ਘਟਾ ਦਿੱਤਾ। ਨਾ ਸਾਡੀ ਹਕੂਮਤ ਰਹਿਣੀ, ਨਾ ਸਾਡਾ ਕੋਈ ਲੋਕਾਂ ਵਿੱਚ ਭੈ ਰਿਹਾ। ਲੋਕ ਬੜੇ ਅਮਨ ਸ਼ਾਂਤੀ ਦੇ ਨਾਲ ਵਿਚਰਦੇ ਨੇ। ਅਸੀਂ ਆਪਣੇ ਇਸਲਾਮ ਮਤ ਵਿੱਚ ਵਾਧਾ ਕਰਨਾ ਚਾਹੁੰਦੇ ਹਾਂ, ਅਸੀਂ ਡਰਾ ਧਮਕਾ ਕੇ ਲੋਕਾਂ ਨੂੰ ਆਪਣੇ ਰਾਜ ਦੇ ਅਧੀਨ ਕਰਨਾ ਚਾਹੁੰਦੇ ਹਾਂ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਹ ਉਪਦੇਸ਼ ਦੇ ਰਹੇ ਨੇ, ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਵੀ ਨਾ ਕਿਸੇ ਤੋਂ ਡਰੋ, ਨਾ ਕਿਸੇ ਤੋਂ ਡਰਾਓ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦੂਜੀ ਗ੍ਰਿਫਤਾਰੀ ਹੋਈ ਦਿੱਲੀ ਦੇ ਵਿੱਚ, ਤੇ ਇੱਥੇ ਫਿਰ ਰਾਣੀ ਪੁਸ਼ਪਾ ਨੇ ਫੌਜਦਾਰ ਨੂੰ ਕਿਹਾ ਕਿ ਇਹ ਤੇਰੀ ਗਲਤੀ ਹੈ, ਅਸਾਮ ਦੀ ਮੁਹਿੰਮ ਦਾ ਜੋ ਫੈਸਲਾ ਕੀਤਾ ਗਿਆ, ਅਸਾਮ ਜੋ ਲੰਮੇ ਸਮੇਂ ਤੋਂ ਮੁਗਲ ਸਲਤਨਤ ਦੇ ਅਧੀਨ ਨਹੀਂ ਹੋਇਆ, ਉਹ ਅਸਾਮ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪ ਵਿੱਚ ਪੈ ਕੇ ਉਥੋਂ ਦੇ ਰਾਜੇ ਦੀ ਤੁਹਾਡੇ ਕੰਵਰ ਰਾਮ ਸਿੰਘ ਨਾਲ ਸੁਲ੍ਹਾ ਕਰਾ ਦਿੱਤੀ ਹੈ। ਭਾਵੇਂ ਕਿ ਉਹ ਰਾਣੀ ਪੁਸ਼ਪਾ ਦਾ ਪੁੱਤਰ ਹੈ, ਪਰ ਹੈ ਉਹ ਨਵਾਬ ਔਰੰਗਜ਼ੇਬ ਦੀ ਸਲਤਨਤ ਦਾ ਹੀ, ਜਿਹੜਾ ਰਾਜਾ ਕੰਵਰ ਰਾਮ ਸਿੰਘ ਹੈ। ਹੁਣ ਰਾਣੀ ਪੁਸ਼ਪਾ ਨੇ ਜਦੋਂ ਕਿਹਾ ਕਿ ਸੁਲ੍ਹਾ ਕਰਾਉਣ ਵਾਲੇ ਤਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਇਹਨਾਂ ਦੇ ਕਰਕੇ ਇੱਕ ਵੱਡੀ ਜੰਗ ਜੋ ਹੈ ਉਹ ਕਈਆਂ ਸਾਲਾਂ ਤੋਂ ਹੋ ਰਹੀ ਸੀ, ਉਹ ਖਤਮ ਹੋ ਗਈ ਹੈ। ਤੇ ਫਿਰ ਫੌਜਦਾਰ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਰਿਹਾ ਕਰ ਦਿੱਤਾ। ਤੀਜੀ ਗ੍ਰਿਫਤਾਰੀ ਜਿਹੜੀ ਆਖਰੀ ਗ੍ਰਿਫਤਾਰੀ ਹੈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਉਹ ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦਿਆਂ ਜਦੋਂ ਕਸ਼ਮੀਰੀ ਪੰਡਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਆਏ ਤੇ ਕਸ਼ਮੀਰੀ ਪੰਡਤਾਂ ਨੇ, ਉਹ ਸਾਰਾ ਇਤਿਹਾਸ ਆਪਾਂ ਬਹੁਤ ਵਾਰੀ ਸੁਣਿਆ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਆ ਕੇ ਅਰਜ਼ ਕੀਤੀ ਕਿ ਔਰੰਗਜ਼ੇਬ ਦਾ ਜ਼ੁਲਮ ਦਿਨੋਂ ਦਿਨ ਵੱਧਦਾ ਜਾਂਦਾ ਹੈ, ਇਫਤਿਖਾਰ ਖਾਨ ਨੂੰ ਸ਼ੇਰ ਅਫਗਾਨ ਖਾਨ ਦਾ ਖਿਤਾਬ ਦੇ ਕੇ ਔਰੰਗਜ਼ੇਬ ਨੇ ਕਸ਼ਮੀਰ ਭੇਜ ਦਿੱਤਾ, ਉਹ ਸਾਡੇ ਤੇ ਜ਼ੁਲਮ ਕਰਦਾ ਹੈ। ਤੇ ਉਹ ਵਿਚਾਰ ਕਿਵੇਂ ਕਿਵੇਂ ਹੈ ਉਹ ਆਪਾਂ ਪਰਸੋਂ ਦੇ ਦੀਵਾਨਾਂ 'ਚ ਤੇ ਅੱਜ ਸਵੇਰ ਦੇ ਦੀਵਾਨਾਂ 'ਚ ਸਾਰੀ ਵਿਚਾਰ ਲਈ ਕਿ ਉਹ ਸਾਰਾ ਕੁਝ ਕਿਵੇਂ ਵਾਪਰਦਾ ਹੈ। ਹੁਣ ਇੱਥੇ ਗੱਲ ਆਪਾਂ ਕਰ ਰਹੇ ਹਾਂ ਗ੍ਰਿਫਤਾਰੀਆਂ ਦੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਫੈਸਲਾ ਲਿਆ ਔਰੰਗਜ਼ੇਬ ਦੇ ਨਾਲ ਮੁਲਾਕਾਤ ਕਰਨ ਦਾ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਆਏ ਹੋਏ ਜੋ ਕਸ਼ਮੀਰ ਦੇ ਪੰਡਤ ਸਨ, ਜੋ ਕਿਰਪਾ ਰਾਮ ਦੱਤ ਦੀ ਅਗਵਾਈ ਹੇਠ ਗੁਰੂ ਸਾਹਿਬ ਕੋਲ ਆਏ ਸਨ, ਉਹਨਾਂ ਨੂੰ ਆਖ ਦਿੱਤਾ ਕਿ ਤੁਸੀਂ ਔਰੰਗਜ਼ੇਬ ਤੱਕ ਸੁਨੇਹਾ ਪਹੁੰਚਾ ਦਿਓ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਤੂੰ ਇਸਲਾਮ ਦੇ ਦਾਇਰੇ ਵਿੱਚ ਲੈ ਆਵੇਂ, ਉਹਨਾਂ ਨੂੰ ਜੇ ਮਨਾ ਲਵੇਂ ਤੇ ਅਸੀਂ ਸਾਰੇ ਉਸੇ ਤਰ੍ਹਾਂ ਕਰ ਲਵਾਂਗੇ, ਕਿਉਂਕਿ ਅਸੀਂ ਆਪਣਾ ਆਗੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਚੁਣ ਲਿਆ। ਔਰੰਗਜ਼ੇਬ ਹਸਨ ਅਬਦਾਲ ਦੇ ਵਿੱਚ ਸੀ, ਇਸ ਨੂੰ ਖਬਰ ਪਹੁੰਚਾਈ ਗਈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਸ਼ਮੀਰੀ ਪੰਡਤਾਂ ਦੀ ਬਾਂਹ ਫੜੀ ਹੈ ਤੇ ਹਿੰਦੂ ਮਤ ਦੇ ਆਗੂ ਦੇ ਰੂਪ ਦੇ ਵਿੱਚ ਉਹ ਸਾਡੇ ਕੋਲ ਆ ਰਹੇ ਨੇ, ਕਿ ਇਕੱਲੇ ਅਗਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਔਰੰਗਜ਼ੇਬ ਮਨਾ ਲੈਂਦਾ ਤੇ ਬਾਕੀ ਕੌਮ ਵੀ ਉਸੇ ਤਰ੍ਹਾਂ ਕਰ ਲਵੇਗੀ। ਹੁਣ ਔਰੰਗਜ਼ੇਬ ਦੇ ਹੁਕਮਾਂ ਦੇ ਤਹਿਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਹੁੰਦੀ ਹੈ। ਇਤਿਹਾਸ ਦੇ ਵਿੱਚ ਇਹ ਵਿਚਾਰ ਵੱਖਰੇ ਰੂਪ ਵਿੱਚ ਵੀ ਹੈ ਕਿ ਆਗਰੇ ਤੋਂ ਗ੍ਰਿਫਤਾਰੀ ਹੋਈ, ਪਰ ਆਪਾਂ ਤੀਜੀ ਗ੍ਰਿਫਤਾਰੀ ਦੀ ਗੱਲ ਕਰ ਰਹੇ ਹਾਂ। ਪਹਿਲੀਆਂ ਦੋ ਗ੍ਰਿਫਤਾਰੀਆਂ ਦੀ ਵਿਚਾਰ ਕਰ ਲਈ। ਤੀਜੀ ਗ੍ਰਿਫਤਾਰੀ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਤੋਂ ਤੁਰੇ ਤੇ ਇੱਥੇ ਰੋਪੜ ਦਾ ਥਾਣੇਦਾਰ ਭੇਜਿਆ ਜਾਂਦਾ ਹੈ ਜੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਲੱਭਦਾ ਹੈ, ਨੂਰ ਮੁਹੰਮਦ ਖਾਨ। ਨੂਰ ਮੁਹੰਮਦ ਖਾਨ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਭਾਲ ਕੀਤੀ ਕਿ aurangjeb da hukam ਹੋਇਆ, ਸਰਹੰਦ ਦੇ ਸੂਬੇਦਾਰ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਰੋਪੜ ਦੇ ਥਾਣੇਦਾਰ ਨੂੰ ਲਾ ਦਿੱਤਾ। ਜਦੋਂ ਰੋਪੜ ਦਾ ਥਾਣੇਦਾਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਭਾਲ ਕਰਦਾ ਤੇ ਉਹਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਤਾਂ ਦਿੱਲੀ ਵੱਲ ਨੂੰ ਚਾਲੇ ਪਾ ਚੁੱਕੇ ਨੇ। ਜਦੋਂ ਉਹ ਅਜੇ ਖੋਜਦਾ ਹੀ ਹੈ, ਵਾਪਸ ਫਿਰ ਰੋਪੜ ਪਰਤ ਜਾਂਦਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਲਕਪੁਰ ਰੰਗੜਾਂ ਦੇ ਵਿੱਚ ਰੁਕੇ ਸਨ ਰਾਤ, ਜਿੱਥੇ ਕੁਝ ਘਟਨਾਵਾਂ ਵਾਪਰੀਆਂ ਤੇ ਉੱਥੇ ਰੰਗੜਾਂ ਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇੱਥੇ ਨੇ, ਮੁਗਲ ਫੌਜ ਦਾ ਹੁਕਮ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਹੈ। ਉਹਨਾਂ ਰੋਪੜ ਥਾਣੇ ਵਿੱਚ ਖਬਰ ਪਹੁੰਚਾਈ। ਰੋਪੜ ਤੋਂ ਖਬਰ ਸਰਹੰਦ ਦੇ ਸੂਬੇਦਾਰ ਤੱਕ ਪਹੁੰਚੀ, ਦਿਲਾਵਰ ਖਾਨ ਤੱਕ, ਤੇ ਦਿਲਾਵਰ ਖਾਨ ਫਿਰ ਰੋਪੜ ਦੇ ਥਾਣੇਦਾਰ ਨੂੰ ਭੇਜਦਾ ਹੈ। ਨੂਰ ਮੁਹੰਮਦ ਖਾਨ ਰੋਪੜ ਦਾ ਥਾਣੇਦਾਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਦਾ ਹੈ ਮਲਕਪੁਰ ਰੰਗੜਾਂ ਤੋਂ, ਜਿੱਥੋਂ ਗ੍ਰਿਫਤਾਰ ਕਰਕੇ ਗੁਰੂ ਸਾਹਿਬ ਜੀ ਨੂੰ ਸਰਹੰਦ ਬੁਲਾਇਆ ਗਿਆ। ਦਿਲਾਵਰ ਖਾਨ ਸੂਬੇਦਾਰ ਸਰਹੰਦ ਦਾ ਉੱਥੇ ਬੱਸੀ ਪਠਾਣਾ ਕਿਲ੍ਹੇ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕੈਦ ਕੀਤਾ। ਤੇ ਇਸ ਤੋਂ ਬਾਅਦ ਇਹ ਖਬਰ ਹਸਨ ਅਬਦਾਲ ਔਰੰਗਜ਼ੇਬ ਦੇ ਕੋਲ ਪਹੁੰਚਾਈ ਗਈ। ਔਰੰਗਜ਼ੇਬ ਨੇ ਦਿੱਲੀ ਦੇ ਸੂਬੇਦਾਰ ਸ਼ਾਫੀ ਖਾਨ ਨੂੰ ਹੁਕਮ ਕੀਤਾ ਕਿ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਦਿੱਲੀ ਮੰਗਵਾ ਲਏ। ਲੋਹੇ ਦੇ ਵੱਡੇ ਪਿੰਜਰੇ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਔਰੰਗਜ਼ੇਬ ਦੇ ਹੁਕਮਾਂ ਦੇ ਨਾਲ ਸਰਹੰਦ ਤੋਂ ਦਿੱਲੀ ਮੰਗਵਾਇਆ ਗਿਆ। ਇੱਥੇ ਹੀ ਇਹ ਤਿੰਨ ਸਿੱਖ bhai sati das, Bhai Mati das ਤੇ bhai diyala g ਗ੍ਰਿਫਤਾਰ ਹੁੰਦੇ ਨੇ ਤੇ ਦਿੱਲੀ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਤਸੀਹੇ ਦਿੱਤੇ ਗਏ। ਤਕਰੀਬਨ ਪੰਜ ਛੇ ਦਿਨ ਉਹਨਾਂ ਨੂੰ ਮਨਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਹੁਣ ਇਸ ਦੇ ਨਾਲ ਨਾਲ ਲਾਲਚ ਦਿੱਤੇ ਗਏ, ਫਿਰ ਇਸ ਦੇ ਨਾਲ ਨਾਲ ਬਹੁਤ ਆਪਾਂ ਸੰਖੇਪ ਵਿੱਚ ਵਿਚਾਰ ਰਹੇ, ਸਮਾਂ ਸਮਾਪਤ ਹੋ ਗਿਆ। ਲਾਲਚਾਂ ਤੋਂ ਬਾਅਦ ਡਰਾਵੇ ਦਿੱਤੇ ਗਏ। ਉਹਨਾਂ ਡਰਾਵਿਆਂ ਦੇ ਵਿੱਚ ਹੀ ਇਹ ਵੱਡੀ ਘਟਨਾ ਹੈ ਕਿ ਤਿੰਨਾਂ ਸਿੱਖਾਂ ਨੂੰ ਗੁਰੂ ਸਾਹਿਬ ਜੀ ਦੇ ਸਾਹਮਣੇ ਅਲੱਗ-ਅਲੱਗ ਤਰੀਕੇ ਨਾਲ ਤਸੀਹੇ ਦਿੱਤੇ ਗਏ ਨੇ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ, bhai sati das ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾਈ ਤੇ Bhai Mati das ਜੀ ਨੂੰ ਆਰੇ ਦੇ ਨਾਲ ਚੀਰਿਆ। ਹੁਣ ਇਹ ਤਿੰਨੇ ਸਿੱਖ ਅਲੱਗ-ਅਲੱਗ ਤਰੀਕੇ ਨਾਲ ਚਾਂਦਨੀ ਚੌਂਕ ਦੇ ਵਿੱਚ, ਦਿੱਲੀ ਦਾ ਚੁਰਾਹਾ, ਜਿਵੇਂ ਆਪਾਂ ਕਹੀਏ ਕੋਈ ਵੱਡਾ ਸ਼ਹਿਰ ਤੇ ਸ਼ਹਿਰ ਦਾ ਚੁਰਾਹਾ, ਸ਼ਹਿਰ ਦੇ ਚੁਰਾਹੇ ਦੇ ਵਿੱਚ ਚੌਂਕ ਦੇ ਵਿੱਚ ਇਹ ਸਭ ਕੁਝ ਕੀਤਾ ਗਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਫਿਰ ਵੀ ਫੈਸਲਾ ਬਦਲ ਦੇਣਗੇ ਕਿ ਤੁਹਾਡੇ ਤਿੰਨ ਸਿੱਖ ਨੇ, ਇਹਨਾਂ ਨੂੰ ਬੇਰਹਿਮੀ ਦੇ ਨਾਲ ਅਸੀਂ ਖਤਮ ਕਰ ਦਿੱਤਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਫਿਰ ਵੀ ਫੈਸਲਾ ਨਹੀਂ ਬਦਲਿਆ ਕਿ ਜ਼ੁਲਮ ਦੇ ਨਾਲ ਜੇ ਤੂੰ ਆਪਣੇ ਮੱਤ ਵਿੱਚ ਕਿਸੇ ਨੂੰ ਲਿਆਉਣਾ ਤਾਂ ਇਹ ਤਰੀਕਾ ਠੀਕ ਨਹੀਂ ਹੈ। ਇਸ ਲਈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਅਖੀਰ ਤੇ ਸਿਰ ਧੜ ਤੋਂ ਵੱਖਰਾ ਕਰਕੇ ਖਤਮ ਕਰਨ ਦਾ ਹੁਕਮ ਔਰੰਗਜ਼ੇਬ ਦੇ ਵੱਲੋਂ ਹੋ ਗਿਆ। ਸਮਾਣੇ ਦੇ ਜਲਾਦ ਜਲਾਲੂਦੀਨ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ੀਸ਼ ਧੜ ਤੋਂ ਵੱਖਰਾ ਕਰ ਦਿੱਤਾ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ। ਤੇ ਔਰੰਗੇ ਦਾ ਅਗਲਾ ਹੁਕਮ ਹੈ ਕਿ ਧੜ ਦੇ ਚਾਰ ਟੋਟੇ ਕਰਕੇ ਅਲੱਗ-ਅਲੱਗ ਜਗ੍ਹਾ।